ਕਹਾਣੀਕਾਰਾਂ ਨੇ ਇੱਕ ਬੜੀ ਕੀਮਤੀ ਕਹਾਣੀ ਲਿਖੀ। ਕਹਿੰਦੇ ਕੋਈ ਉਸਤਾਦ ਸੀ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਲਾ, ਤੇ ਉਹ ਜਿਸ ਵੇਲੇ ਵੀ ਪਾਠਸ਼ਾਲਾ 'ਚ ਜਾਂਦਾ ਤੇ ਸਾਰੇ ਵਿਦਿਆਰਥੀ ਜਿਵੇਂ ਸੁਭਾਅ ਉੱਠ ਕੇ ਉਹਦਾ ਸਤਿਕਾਰ ਕਰਨ ਵੀ ਉਸਤਾਦ ਆ ਗਿਆ। ਉਹਦਾ ਇੱਕ ਤਕੀਆ ਕਲਾਮ ਸੀ, ਕੋਈ ਵੀ ਵਿਦਿਆ ਸ਼ੁਰੂ ਕਰਨ ਤੋਂ ਪਹਿਲਾਂ ਉਹਨੇ ਕਹਿਣਾ, ਜਿੰਨੇ ਵਿਦਿਆਰਥੀ ਨੇ ਮੇਰੀ ਇੱਕ ਗੱਲ ਯਾਦ ਰੱਖਿਓ, ਪਰਮਾਤਮਾ ਹਰ ਜਗ੍ਹਾ ਤੇ ਹੈ, ਪਰਮਾਤਮਾ ਵਿਆਪਕ ਹੈ, ਹਰ ਥਾਂ ਤੇ ਪਰਮਾਤਮਾ ਹੈ। ਇੰਨੀ ਗੱਲ ਕਹਿਣੀ, ਫਿਰ ਆਪਣੀ ਵਿਦਿਆ ਸ਼ੁਰੂ ਕਰਨੀ। ਰੋਜ਼ ਦਾ ਤਕੀਆ ਕਲਾਮ। ਤੋ ਸਾਰਿਆਂ ਨੂੰ ਇਹ ਸਬਕ ਪੱਕ ਗਿਆ, ਇਹ ਇਹ ਗੱਲ ਇਹਨੇ ਕਹਿਣੀ ਹੈ ਸਾਡੇ ਉਸਤਾਦ ਨੇ। ਇੱਕ ਦਿਨ ਉਹ ਆਇਆ, ਉਹਨੇ ਸੋਚਿਆ ਮੈਂ ਰੋਜ਼ ਇੱਕ ਸਬਕ ਪੜ੍ਹਾਇਆ, ਭਲਾ ਹੁਣ ਇਹਨਾਂ ਦੀ ਆਪਾਂ ਪ੍ਰੀਖਿਆ ਵੀ ਲੈ ਕੇ ਦੇਖੀ, ਇਹਨਾਂ ਦਾ ਟੈਸਟ ਲਈਏ ਵੀ ਇਹ ਪੱਕਾ ਹੋ ਗਿਆ ਇਹਨਾਂ ਨੂੰ ਸਬਕ। ਉਹ ਆਇਆ, ਸਾਰੇ ਉੱਠ ਕੇ ਖਲੋਤੇ, ਤੇ ਉਹਨੇ ਸਾਰਿਆਂ ਵੱਲ ਨਿਗਾਹ ਮਾਰੀ, ਕਹਿਣ ਲੱਗਾ ਇੱਕ ਗੱਲ ਦੱਸੋ ਮੈਨੂੰ, ਸੰਸਾਰ ਤੇ ਕੋਈ ਐਸੀ ਜਗ੍ਹਾ ਹੈ ਜਿੱਥੇ ਪ੍ਰਮਾਤਮਾ ਨਹੀਂ ਹੈ? ਸਾਰੇ ਹੈਰਾਨ ਹੋ ਗਏ, ਰੋਜ਼ ਤਾਂ ਕਹਿੰਦਾ ਸੀ ਹਰ ਥਾਂ ਤੇ ਪ੍ਰਮਾਤਮਾ, ਅੱਜ ਕਹਿੰਦਾ ਕੋਈ ਐਸੀ ਜਗ੍ਹਾ ਹੈ ਜਿੱਥੇ ਪ੍ਰਮਾਤਮਾ ਨਹੀਂ ਹੈ? ਸਾਰੇ ਕਹੇ ਨਹੀਂ, ਐਸੀ ਕੋਈ ਜਗ੍ਹਾ ਨਹੀਂ, ਹਰ ਥਾਂ ਤੇ ਪ੍ਰਮਾਤਮਾ। ਕਹਿੰਦਾ ਐਸੀ ਜਗ੍ਹਾ ਤਾਂ ਨਹੀਂ ਨਾ ਕੋਈ ਹੈ ਜਿੱਥੇ ਰੱਬ ਨਹੀਂ ਹੈ? ਕਹਿਣ ਲੱਗੇ ਨਹੀਂ, ਹਰ ਥਾਂ ਤੇ ਪ੍ਰਮਾਤਮਾ। ਇੱਕ ਨੇ ਹੱਥ ਖੜਾ ਕਰ ਦਿੱਤਾ, ਕਹਿੰਦੇ ਇੱਕ ਜਗ੍ਹਾ ਹੈ ਜਿੱਥੇ ਪ੍ਰਮਾਤਮਾ ਨਹੀਂ ਹੈ। ਤੋ ਹੈਰਾਨ ਹੋ ਗਿਆ, ਉਹਨੇ ਕਿਹਾ ਕੰਬਖਤਾ ਮੈਂ ਤਾਂ ਸਵਾਲ ਹੀ ਗਲਤ ਕੀਤਾ ਸੀ ਤੇ ਤੂੰ ਜਵਾਬ ਦੇਣ ਲਈ ਖੜਾ ਹੋ ਗਿਆ ਹੈ। ਚੱਲ ਦੱਸ ਪ੍ਰਮਾਤਮਾ ਕਿੱਥੇ ਨਹੀਂ ਹੈ, ਅਗਰ ਤੂੰ ਨਾ ਦੱਸ ਸਕਿਆ ਤਾਂ ਤੈਨੂੰ ਅੱਜ ਬੜੀ ਮਾਰ ਪਏਗੀ, ਬੜੀ ਸਜ਼ਾ ਮਿਲੇਗੀ। ਹੋਏਗਾ ਕੋਈ ਸਤਸੰਗੀ ਬੱਚਾ, ਹੋਏਗਾ ਕੋਈ ਐਸਾ ਜਿੰਨਾ ਮਹਾਂਪੁਰਖਾਂ ਦੀ ਆਪਾਂ ਯਾਦ 'ਚ ਬੈਠੇ ਉਹਨਾਂ ਦੀ ਸੰਗਤ ਕਰਨ ਵਾਲਾ? ਉਹਨੇ ਕਿਹਾ ਜੀ ਮੈਂ ਜਵਾਬ ਦਿਆਂਗਾ, ਦੱਸ ਕਿੱਥੇ ਪ੍ਰਮਾਤਮਾ ਨਹੀਂ ਹੈ। ਕਹਿਣ ਲੱਗੇ ਤੁਸੀਂ ਸਬਕ ਪੜ੍ਹਾਉਂਦੇ ਰਹੇ ਹੋ, ਪ੍ਰਮਾਤਮਾ ਹਰ ਜਗ੍ਹਾ ਤੇ ਬਿਲਕੁਲ ਸੱਚ ਹੈ, ਕੋਈ ਵੀ ਐਸੀ ਜਗ੍ਹਾ ਨਹੀਂ ਹੈ ਜਿੱਥੇ ਪ੍ਰਮਾਤਮਾ ਨਾ ਹੋਵੇ। ਅਕਾਲ ਉਸਤਤ 'ਚ ਆਪਾਂ ਸੁਣਦੇ ਸਤਿਗੁਰੂ ਦੇ ਬਚਨ, ਜਲੇ ਹਰੀ ਥਲੇ ਹਰੀ ਈਹਾ ਹਰੀ ਊਹਾ ਹਰੀ, ਜਲਸ ਤੂੰ ਹੀ ਥਲਸ ਤੂੰ ਹੀ ਨਦਿਸ ਤੂੰ ਹੀ ਨਦਸ ਤੂੰ ਹੀ, ਮਕੀ ਤੂੰ ਹੀ ਮਕਾਂ ਤੂੰ ਹੀ, ਜਿਮੀ ਤੂੰ ਹੀ ਜਮਾ ਤੂੰ ਹੀ, ਜਿਮੀ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨ ਕਾਟ ਹੈ ਨ ਬਾੜ ਹੈ ਨ ਕਾਟ ਬਾੜ ਹੋਤ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ। ਹਰ ਪਾਸੇ ਉਹਦੀ ਜੋਤ ਜੋਤ ਹੈ, ਹਰ ਪਾਸੇ ਪ੍ਰਮਾਤਮਾ ਹੈ। ਗੁਰੂ ਗੋਬਿੰਦ ਸਿੰਘ ਦੀ ਬੜੀ ਕੀਮਤੀ ਪੰਕਤੀ ਸਤਿਗੁਰੂ ਜਾਪ ਸਾਹਿਬ ਕਹਿੰਦੇ ਨੇ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਪਰਮਾਤਮਾ ਪ੍ਰੇਮ ਦਾ ਰੂਪ ਧਾਰ ਕੇ ਸਭ ਪਾਸੇ ਫੈਲਿਆ ਹੋਇਆ ਹੈ, ਕਿਉਂਕਿ ਪਰਮਾਤਮਾ ਹੀ ਹੈ, ਏਕ ਹੈ ਅਨੇਕ ਹੈ ਫਿਰ ਏਕ ਹੈ, ਉਹੀ ਇੱਕ ਤੋਂ ਅਨੇਕ ਹੋਇਆ ਹੈ, ਫਿਰ ਉਹੀ ਇੱਕ ਹੈ। ਤਾਂ ਤਾਂ ਇੱਕ ਓੰਕਾਰ ਤੋਂ ਸ਼ੁਰੂਆਤ ਕੀਤੀ, ਪਰਮਾਤਮਾ ਇੱਕ ਹੈ।
ਕਹਿੰਦੇ ਇਹ ਤਾਂ ਗੱਲ ਸੱਚ ਹੈ, ਪ੍ਰਮਾਤਮਾ ਹਰ ਥਾਂ ਤੇ, ਜੀਵ ਜੰਤੂਆਂ ਵਿੱਚ ਹੈ, ਸਭ ਪਾਸੇ ਉਹਦੀ ਜੋਤ ਹੈ। ਕਹਿਣ ਲੱਗਾ ਇਹ ਗੱਲ ਨਹੀਂ, ਜਿਹੜਾ ਤੂੰ ਸਵਾਲ ਦਾ ਉੱਤਰ ਦੇਣ ਲਈ ਖੜਾ ਆ, ਪ੍ਰਮਾਤਮਾ ਹੈ ਕਿੱਥੇ ਨਹੀਂ ਉਹ ਦੱਸ। ਤੋ ਕਹਿੰਦਾ ਉਸਤਾਦ ਜੀ ਮਾਫ ਕਰਨਾ, ਪਰਮਾਤਮਾ ਜਰਰੇ ਜਰਰੇ ਵਿੱਚ ਹੈ, ਪਰ ਕੀ ਕਰੀਏ, ਬੰਦੇ ਦੀ ਯਾਦ ਵਿੱਚ ਪਰਮਾਤਮਾ ਨਹੀਂ ਹੈ, ਬੰਦੇ ਦੀ ਸਮਝ ਵਿੱਚ ਪਰਮਾਤਮਾ ਨਹੀਂ ਹੈ। ਔਰ ਅਗਰ ਬੰਦੇ ਦੀ ਯਾਦ ਵਿੱਚ ਪਰਮਾਤਮਾ ਨਹੀਂ ਹੈ ਤਾਂ ਮਾਫ ਕਰਨਾ ਉਹਦੇ ਲਈ ਕਿਤੇ ਵੀ ਪਰਮਾਤਮਾ ਨਹੀਂ ਹੈ। ਅਗਰ ਮੇਰੀ ਸਮਝ ਵਿੱਚ ਪਰਮਾਤਮਾ ਨਹੀਂ ਹੈ, ਮੇਰੀ ਜੇਬ ਵਿੱਚ ਹੀਰਾ ਹੈ ਪਰ ਮੈਂ ਭੁੱਲ ਗਿਆ ਹਾਂ, ਤਾਂ ਮੇਰੇ ਲਈ ਹੀਰਾ ਨਹੀਂ ਹੈ। ਹੀਰਾ ਤਾਂ ਹੀ ਮੇਰੇ ਕੋਲ ਹੈ ਅਗਰ ਮੇਰੀ ਯਾਦ ਵਿੱਚ ਹੈ ਵੀ ਹੀਰਾ ਮੇਰੀ ਜੇਬ ਵਿੱਚ ਹੈ, ਮੈਨੂੰ ਚੇਤਾ ਹੀ ਭੁੱਲ ਗਿਆ। ਸਾਡੇ ਕੋਲ ਕਿੰਨੀ ਵੀ ਕੀਮਤੀ ਵਸਤੂ ਹੈ, ਅਗਰ ਤੁਹਾਡੀ ਯਾਦ ਵਿੱਚ ਹੈ ਉਹ ਤਾਂ ਹੈ, ਅਗਰ ਤੁਹਾਡੀ ਯਾਦ ਵਿੱਚ ਨਹੀਂ ਹੈ ਤੇ ਉਹ ਨਹੀਂ ਹੈ। ਤੂੰ ਵਿਸਰੇ ਤਾਂ ਸਭ ਕੋ ਲਾਗੂ, ਹੁਣੇ ਆਪਾਂ ਸੁਣਿਆ। ਪਰਮਾਤਮਾ ਹੈ, ਪਰਮਾਤਮਾ ਬਿਨਾਂ ਕੁਝ ਵੀ ਨਹੀਂ ਹੈ, ਪਰ ਅਗਰ ਯਾਦ ਵਿੱਚ ਨਹੀਂ ਉਹਦੇ ਲਈ ਕਿਤੇ ਪਰਮਾਤਮਾ ਨਹੀਂ। ਕਈ ਵਾਰ ਆਪਾਂ ਇਹ ਕਹਿੰਦੇ ਪਰਮਾਤਮਾ ਸਾਡੇ ਅੰਦਰ ਹੈ, ਕੇਵਲ ਇਹ ਗੱਲ ਨਹੀਂ ਪਰਮਾਤਮਾ ਸਾਡੇ ਅੰਦਰ, ਅਸੀਂ ਸਾਰੇ ਹੀ ਪਰਮਾਤਮਾ ਦੇ ਅੰਦਰ ਹਾਂ, ਅਸੀਂ ਹੈ ਹੀ ਸਾਰੇ ਉਹਦੇ ਵਿੱਚ ਹਾਂ। ਸਮੁੰਦਰ ਵਿੱਚ ਹੀ ਸਭ ਮੱਛੀਆਂ ਕਲੋਲਾਂ ਕਰ ਰਹੀਆਂ, ਅਸੀਂ ਸਭ ਪਰਮਾਤਮਾ ਵਿੱਚ ਹੀ ਸਭ ਖੇਡਾਂ ਖੇਡ ਰਹੇ ਹਾਂ, ਅਸੀਂ ਉਹਦੇ ਵਿੱਚ ਹਾਂ ਸਾਰੇ, ਕਿਉਂਕਿ ਉਹਦੇ ਬਿਨਾਂ ਤਾਂ ਹੈ ਹੀ ਕੁਝ ਨਹੀਂ, ਸਭ ਕੁਝ ਤਾਂ ਉਹੀ ਹੈ, ਉਹੀ ਵਿਰਾਟ ਹੋ ਕੇ ਬੈਠਾ ਹੋਇਆ ਔਰ ਸਭ ਖੇਡਾਂ ਖਿਡਾ ਰਿਹਾ ਸਾਨੂੰ ਸਾਰਿਆਂ ਨੂੰ। ਬਾਣੀ ਕਹਿੰਦੀ ਪਰ ਸੰਤ ਦੀ ਯਾਦ ਵਿੱਚ ਨਿਰੰਤਰ ਪਰਮਾਤਮਾ ਚੱਲਦਾ ਹੈ। ਤੋ ਕਿੰਨੇ ਕੁ ਇਸ ਅਵਸਥਾ ਵਾਲੇ ਹੁੰਦੇ ਜਿਨ੍ਹਾਂ ਦੀ ਯਾਦ ਵਿੱਚ ਹਰ ਵੇਲੇ ਪ੍ਰਭੂ ਚੱਲਦਾ ਹੈ। ਤੋ ਸਤਿਗੁਰੂ ਕਹਿੰਦੇ ਨੇ ਨਾਨਕ ਕੋਟਨ ਮੈਂ ਕੋ ਨਾਰਾਇਣ ਜਿਹੇ ਜੀ। ਕਰੋੜਾਂ ਚ ਕੋਈ ਇੱਕ ਐਸਾ ਮਹਾਂਪੁਰਖ ਹੋ ਜਾਂਦਾ ਹੈ ਜਿਹਦੀ ਯਾਦ ਵਿੱਚ ਹਰ ਵੇਲੇ ਪ੍ਰਭੂ, ਹਰ ਵੇਲੇ ਪ੍ਰਭੂ। ਨਹੀਂ ਤਾਂ ਮੇਰੀਆਂ ਤੁਹਾਡੀਆਂ ਯਾਦਾਂ ਚ ਅਣਭਵੀ ਕਹਿੰਦੇ ਦੋ ਹੀ ਗੱਲਾਂ ਚੱਲਦੀਆਂ, ਬੀਤੇ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ, ਬਸ ਇਹ ਦੋ ਗੱਲਾਂ ਚੱਲਦੀਆਂ।